ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ, ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਅੱਜ ਜੀ ਉਨੱਤੀ ਤਰੀਕ, ਉਨੱਤੀ ਅਗਸਤ ਦੋ ਹਜ਼ਾਰ ਪੱਚੀ, ਤੇ ਇਸ ਵੇਲੇ ਆਪਾਂ ਖੜੇ ਹਾਂ ਜੀ ਕੁੱਕੜ ਪਿੰਡ ਦੀ ਜਿਹੜੀ ਬਈਂ ਜਿੱਥੋਂ ਗੁਜ਼ਰਦੀ ਆ। ਸੋ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਚੁੱਕਾ ਆ। ਜਿਹੜਾ ਪੁਲ ਆ ਕੁੱਕੜ ਪਿੰਡ ਵਾਲਾ, ਉਹਦੇ ਉੱਪਰ ਦੀ ਪਾਣੀ ਇਸ ਵੇਲੇ ਚੱਲ ਰਿਹਾ ਆ। ਸੋ ਆ ਦੇਖ ਹੀ ਰਹੇ ਹੋ, ਬਿਲਕੁਲ ਪੁਲ ਦੇ ਉੱਪਰ ਦੀ ਜਿਹੜਾ ਪਾਣੀ ਚੱਲ ਰਿਹਾ ਇਸ ਵੇਲੇ। ਬਹੁਤ ਨਾਜ਼ੁਕ ਹਾਲਾਤ ਬਣੇ ਹੋਏ ਆ। ਆ ਦੇਖੋ, ਪਾਣੀ ਦਾ ਜਿਹੜਾ ਸਪੀਡ ਆ ਉਹ ਵੀ ਬਹੁਤ ਤੇਜ਼ ਆ। ਸੋ ਇਹ ਬਈ ਆ ਜਿਹੜੀ ਜਾਂਦੀ ਆ ਜਮਸ਼ੇਰ, ਉਸ ਤੋਂ ਬਾਅਦ ਦੀਵਾਲੀ ਅੱਗੇ ਨਿਕਲ ਜਾਂਦੀ ਆ। ਤੇ ਜਦੋਂ ਉੱਨੀ ਸੌ ਅਠਾਸੀ ਵਿੱਚ ਇਹ 'ਚ ਹੜ੍ਹ ਆਇਆ ਸੀ ਤਾਂ ਸਾਰੇ ਪਾਸੇ ਇੱਥੋਂ ਹੀ ਪਾਣੀ ਦੀ ਮਾਰ ਪਈ ਸੀਗੀ ਪਿੰਡਾਂ ਨੂੰ, ਤੇ ਇਸ ਵੇਲੇ ਵੀ ਉਹੋ ਜਿਹੇ ਹਾਲਾਤ ਬਣੇ ਹੋਏ ਆ। ਪਿਛਲੇ ਕਈ ਦਿਨਾਂ ਤੋਂ ਮੀਂਹ ਪੈਂਦਾ ਸੀਗਾ। ਕੱਲ ਤੋਂ ਅਠਾਈ ਤੇ ਸਤਾਈ ਤਰੀਕ ਜਿਹੜੀ ਆ ਉਹ ਸੋਹਣੇ ਲੱਗੇ ਆ, ਧੁੱਪ ਨਿਕਲੀ ਸੀ, ਬਿਨਾਂ ਬਾਰਿਸ਼ ਤੋਂ ਲੰਘੇ, ਤੇ ਅੱਜ ਫੇਰ ਬੱਦਲਵਾਈ ਹੋਈ ਆ ਸਵੇਰ ਦੀ, ਤੇ ਹੱਲੇ ਕੁਝ ਨਹੀਂ ਪਤਾ ਕਿ ਮੀਂਹ ਕਦੋਂ ਆ ਜਾਣਾ ਆ। ਤੇ ਆਹੀ ਬਈ ਜਿਹੜੀ ਆ ਅੱਗੇ ਜਮਸ਼ੇਰ ਚਲੀ ਜਾਂਦੀ ਆ ਜੀ। ਜਮਸ਼ੇਰ ਤੋਂ ਬਾਅਦ ਦੀਵਾਲੀ ਤੁਹਾਨੂੰ ਉਹਨਾਂ ਏਰੀਆ ਦੇ ਵੀ ਦੋਨਾਂ ਦੇ ਹਾਲਾਤ ਦਿਖਾਵਾਂਗੇ। ਪਾਣੀ ਇਸ ਵੇਲੇ ਵੈਸੇ ਤਾਂ ਦੇਖੋ ਪੁਲ ਤੋਂ ਉੱਤੇ ਆ, ਤੇ ਜਿਹੜਾ ਵਿੱਚ ਦੀ ਰਾਹ ਰੱਖੇ ਹੋਏ ਉਹਦੇ ਵਿੱਚ ਦੀ ਪਾਣੀ ਉੱਪਰ ਦੀ ਵਗ ਰਿਹਾ ਪੂਰਾ ਪੁਲ ਦੇ, ਤੇ ਲੋਕ ਜਿਹੜੇ ਜਾ ਰਹੇ ਦੇਖ ਹੀ ਰਹੇ ਆ, ਦੇਖੋ ਔਖੇ ਹੋ ਕੇ ਜਾ ਰਹੇ ਆ। ਤੇ ਜੇ ਪਿੱਛੇ ਬਾਰਿਸ਼ ਨਹੀਂ ਬੰਦ ਹੁੰਦੀ ਤਾਂ ਹੱਲੇ ਪਤਾ ਨਹੀਂ ਹੋਰ ਇਹਦੀ ਕਿੰਨਾ ਪੱਧਰ ਵਧਣਾ ਪਾਣੀ ਦਾ। ਸੋ ਇਹ ਅੱਜ ਦੇ ਉਨੱਤੀ ਤਰੀਕ ਸਵੇਰ ਦੇ ਹਾਲਾਤ ਨੇ। ਸੋ ਪਾਣੀ ਦੀ ਜਿਹੜੀ ਸਪੀਡ ਆ ਉਹ ਵੀ ਬਹੁਤ ਤੇਜ਼ ਆ ਜੀ, ਇਹੋ ਜਿਹੀ ਗੱਲ ਨਹੀਂ ਹੈਗੀ। ਸੋ ਨਾਲ ਦੇ ਜਿਹੜੇ ਨੀਵੇਂ ਖੇਤ ਆ ਉਹਨਾਂ ਵਿੱਚ ਪਾਣੀ ਵੜ ਚੁੱਕਾ। ਤੁਹਾਨੂੰ ਡਰੋਨ ਸ਼ਾਟ ਨਾਲ ਦਿਖਾ ਦਿੰਨੇ ਆ ਪਾਣੀ ਕਿੱਥੇ ਕਿੱਥੇ ਜਾ ਚੁੱਕਾ। ਦੇਖੋ ਪਿੱਛੋਂ ਵੀ ਆਹ ਹੱਦ ਸੀ ਬਈ ਦੀ, ਆਹ ਦੇਖੋ ਸਾਰਾ ਪਾਣੀ ਅੰਦਰ ਗਿਆ ਹੋਇਆ ਆ। ਲਓ ਜੀ, ਹੁਣ ਦੇਖਦੇ ਆ ਡਰੋਨ ਰਾਹੀਂ ਕਿੱਥੇ ਕਿੱਥੇ ਤੱਕ ਪਾਣੀ ਆਇਆ। ਦੇਖੋ ਸਾਰੇ ਜਿਹੜੇ ਖੇਤਾਂ ਵਿੱਚ ਪਾਣੀ ਆਇਆ ਹੋਇਆ ਆ, ਤੇ ਆਹ ਟੇਢੀ ਮੇਢੀ ਬਈ ਬਿਲਕੁਲ ਸਾਫ਼ ਦੀਦੀ ਆ। ਆ ਵੀ ਦੇਖੋ ਪਾਣੀ ਸੱਜੇ ਹੱਥ ਜਿਹੜਾ ਨਾ ਇਹ ਬਈ ਤੋਂ ਬਾਹਰ ਆਇਆ ਹੋਇਆ ਆ, ਖੇਤ ਡੁੱਬੇ ਹੋਏ ਆ ਤੇ ਬਹੁਤ ਬੁਰਾ ਹਾਲ ਆ। ਤੇ ਜੇ ਪਾਣੀ ਦਾ ਪੱਧਰ ਵੱਧਦਾ ਆ ਕੱਲ੍ਹ ਨੂੰ ਤਾਂ ਹੋਰ ਨੁਕਸਾਨ ਕਰੂਗਾ ਇਹ ਆਪਣਾ। ਉੱਨੀ ਸੌ ਅਠਾਸੀ ਵਾਲੇ ਹਾਲ ਬਣਦੇ ਜਾ ਰਹੇ ਆ। ਜਿਹੋ ਜਿਹੇ ਹਾਲਾਤ ਆ, ਪਾਣੀ ਦਾ ਪੱਧਰ ਥੱਲੇ ਨਹੀਂ ਗਿਆ, ਵਧਿਆ ਹੀ ਆ ਪਿਛਲੇ ਦਿਨਾਂ 'ਚ, ਕਿਉਂਕਿ ਹਿਮਾਚਲ ਵਿੱਚ ਵੀ ਮੀਂਹ ਬੰਦ ਨਹੀਂ ਹੋ ਰਿਹਾ। ਆਪਾਂ ਨੂੰ ਸਤਲੁਜ ਤੇ ਬਿਆਸ ਇਹ ਸਾਰਾ ਪਾਣੀ ਆਪਾਂ ਨੂੰ ਹੁਸ਼ਿਆਰਪੁਰ ਵਾਲੇ ਚੋਆਂ ਦਾ ਆਉਂਦਾ ਇੱਧਰੋਂ। ਆਹ ਦੇਖੋ, ਆਹ ਚੱਲਦੇ ਅਗਲੇ ਪਾਸੇ ਨੂੰ ਆਪਾਂ।
ਉਹ ਨਾਲ ਨਾਲ ਘਰ ਆ ਜੀ, ਉਹ ਵੀ ਦੇਖੋ ਕੰਢੇ ਤੇ ਬੈਠੇ ਬਿਲਕੁਲ। ਇੱਧਰ ਨੂੰ ਵੀ ਨਿਗਾਹ ਮਾਰਦੇ ਹੋ, ਅੱਗੇ ਜਾ ਕੇ ਦੇਖੋ ਖੇਤਾਂ ਦੇ ਵਿੱਚ ਪਾਣੀ ਗਿਆ ਹੋਇਆ ਆ। ਆਹ ਦੇਖੋ, ਆਹ ਬਾਹਰ ਖੇਤ ਡੁੱਬੇ ਹੋਏ ਆ ਬਿਲਕੁਲ ਦੂਰ ਤੱਕ। ਆਹ ਰੋਡ ਦੇ ਨਾਲ ਪਾਣੀ ਲੱਗਾ ਹੋਇਆ। ਅੱਗੇ ਜਾ ਕੇ ਤੁਹਾਨੂੰ ਆਹ ਰੋਡ ਦੀ ਲਾਗਿਓਂ ਤਸਵੀਰ ਵੀ ਦਿਖਾਵਾਂਗੇ। ਆਹ ਦੇਖੋ, ਆਹ ਸਾਰਾ ਪਾਣੀ ਬਾਹਰ ਆਇਆ ਹੋਇਆ ਆ ਬਈ ਤੋਂ, ਬਹੁਤ ਜ਼ਿਆਦਾ ਏਰੀਆ ਡੁੱਬਿਆ ਹੋਇਆ ਆ। ਤੇ ਆਉਣ ਵਾਲੇ ਟਾਈਮ ਵਿੱਚ ਇਹ ਹੋਰ ਵੀ ਨੁਕਸਾਨ ਕਰੂਗਾ ਆਪਣਾ, ਜੇ ਇਹ ਪਾਣੀ ਥੱਲੇ ਨਹੀਂ ਉਤਰਦਾ, ਬਰਸਾਤ ਬੰਦ ਨਹੀਂ ਹੁੰਦੀ। ਕਿਉਂਕਿ ਅੱਜ ਵੀ ਜਦੋਂ ਇਹ ਵੀਡੀਓ ਬਣਾ ਰਹੇ ਹਾਂ, ਬਹੁਤ ਸਾਰੇ ਜਿੱਦਾਂ ਬੱਦਲ ਆਏ ਹੋਏ ਆ, ਜਿੱਦਾਂ ਨੋਰਮਲ ਦਿਨ ਨਹੀਂ ਹੈਗਾ। ਪਿਛਲੇ ਦੋ ਦਿਨ ਵਧੀਆ ਧੁੱਪ ਲੱਗੀ ਆ। ਦੇਖੋ ਸਾਰਾ ਆਹ ਜਿਹੜਾ ਏਰੀਆ ਨਾ, ਆਹ ਖੇਤ ਡੁੱਬੇ ਹੋਏ ਆ ਜਿਹਦੇ ਨਾਲ ਨਾਲ ਬਿਲਕੁਲ ਬਈ ਦੇ ਨਾਲ ਪੈਂਦੇ ਖੇਤ ਆ, ਉਹ ਪੂਰੇ ਨਜ਼ਰ ਆਉਂਦੇ ਆ ਕਿ ਉਹਨਾਂ ਦੇ ਵਿੱਚ ਪਾਣੀ ਗਿਆ ਹੋਇਆ ਆ, ਜਿਹੜੇ ਨੀਵੇਂ ਖੇਤ ਆ। ਤੇ ਇਹੀ ਹਾਲ ਆਪਾਂ ਜਾ ਕੇ ਦੇਖਦੇ ਹਾਂ ਜਮਸ਼ੇਰ ਦਿਵਾਲੀ ਦਾ ਵੀ ਕੀ ਹਾਲ ਹੈ। ਡਰੋਨ ਨਾਲ ਦੂਰ ਦੂਰ ਤੱਕ ਪਤਾ ਲੱਗ ਜਾਂਦਾ, ਆਮ ਵੀਡੀਓ ਦੇ ਵਿੱਚ ਸਿਰਫ ਆਪਾਂ ਉਹਨਾਂ ਕੁ ਏਰੀਆ ਦੇਖ ਸਕਦੇ ਹਾਂ। ਦੇਖੋ ਪਾਣੀ ਉਹ ਦੂਰ ਦੀਦਾ ਆਪਾਂ ਨੂੰ ਸਾਰਾ, ਉਹ ਬਾਹਰ ਗਿਆ ਹੋਇਆ, ਬਾਹਰ ਜਿਹੜੇ ਖੇਤ ਆ ਡੁੱਬੇ ਹੋਏ ਆ। ਦੇਖੋ ਆਹ ਸਾਰਾ ਏਰੀਆ ਹੈ ਜੀ, ਇਹ ਕੁੱਕੜ ਪਿੰਡ ਵਾਲਾ ਜਿੱਥੋਂ ਬਈ ਲੰਘਦੇ ਆਪਾਂ ਕੁੱਕੜ ਪਿੰਡ ਦੇ ਲਾਗੇ ਆ। ਆਹ ਦੇਖੋ ਕਿੰਨੀ ਦੂਰ ਤੱਕ ਪਾਣੀ ਫੈਲਿਆ ਹੋਇਆ ਆ ਬਈ ਤੋਂ ਬਾਹਰ। ਸੋ ਮਹਾਰਾਜ ਅੱਗੇ ਅਰਦਾਸ ਆ। ਆਹ ਦੇਖੋ ਅੱਗੇ ਵੀ, ਆਹ ਦੇਖੋ ਆਹ ਜਿਹੜੇ ਉਹਦੀ ਦਿਸ ਰਹੇ ਸਾਰੇ ਨੀਵੇਂ ਖੇਤ ਹੈ ਨਾ ਜਿਹੜੇ, ਉਹਨਾਂ ਵਿੱਚ ਪਾਣੀ ਚਲਾ ਗਿਆ ਆ ਦੂਰ ਦੂਰ ਤੱਕ। ਤੇ ਕਈ ਮੇਰੇ ਕਿਸਾਨ ਭਰਾਵਾਂ ਦਾ ਜਿਹੜਾ ਨੁਕਸਾਨ ਹੋ ਵੀ ਗਿਆ ਆ। ਆਹ ਦੇਖੋ ਅੱਗੇ ਵੀ ਪਾਣੀ ਬਾਹਰ ਆ ਸਾਰਾ, ਆਹ ਤੁਹਾਨੂੰ ਨਜ਼ਰ ਆ ਰਿਹਾ ਵੀਡੀਓ ਦੇ ਵਿੱਚ। ਇਹ ਸਾਰੇ ਖੇਤ ਆ ਜੀ ਸਾਈਡਾਂ ਤੇ। ਆ ਦੇਖੋ ਬਾਰਡਰ ਦਿਸ ਰਿਹਾ ਪੂਰਾ ਬਈ ਦਾ। ਤੇ ਆਹ ਦੇਖੋ ਆਹ ਦੂਜੇ ਪਾਸੇ ਵੀ ਜਿਹੜਾ ਪੂਰਾ ਖੇਤ ਵਿੱਚ ਆ ਗਿਆ ਆ। ਆਹ ਖੂਹ ਵਾਲਿਆਂ ਦੇ ਸਿਰ ਤੇ ਬਹੁਤ ਵੱਡਾ ਖਤਰਾ ਮੰਡਰਾ ਰਿਹਾ। ਖੂਹ ਦੇਖੋ ਬਿਲਕੁਲ ਨਾਲ ਆ, ਕੰਢੇ ਤੇ ਖੂਹ ਆ। ਤੇ ਆਹ ਦੇਖੋ ਇਹ ਪਾਣੀ ਇੱਥੇ ਵੀ ਬਾਹਰ ਆਇਆ ਹੋਇਆ ਆ ਜੀ। ਸੋ ਅਰਦਾਸ ਆ ਮਹਾਰਾਜ ਅੱਗੇ ਜਲਦੀ ਜਲਦੀ ਇਹ ਸਾਰਾ ਕੁਝ ਸਹੀ ਹੋਵੇ ਜੀ। ਲੋ ਜੀ, ਇਹ ਸੀ ਇੱਥੇ ਦੇ ਹਾਲਾਤ ਤੁਸੀਂ ਦੇਖੇ ਆ। ਲੋਕ ਜਾ ਰਹੇ ਇਸੇ ਪਾਣੀ ਵਿੱਚ ਦੀ, ਜਿਨ੍ਹਾਂ ਨੇ ਜ਼ਰੂਰੀ ਕੰਮਾਂ ਤੇ ਜਾਣਾ ਆ। ਸਕੂਲਾਂ 'ਚ ਛੁੱਟੀਆਂ ਕੀਤੀਆਂ ਹੋਈਆਂ ਪੰਜਾਬ ਸਰਕਾਰ ਵੱਲੋਂ, ਤੇ ਲੋਕ ਦੇਖਣ ਆ ਰਹੇ ਆ ਪਾਣੀ ਕਿੰਨਾ ਲੈਵਲ ਹੈ, ਜਿਨ੍ਹਾਂ ਨੇ ਰੋਜ਼ ਦਾ ਆਉਣ ਜਾਣਾ ਸਵੇਰੇ ਸ਼ਾਮ। ਤੇ ਆ ਬਾਈ ਵੀ ਲੱਗਦਾ ਕੰਮ ਚੱਲੇ। ਭਾਜੀ ਕੰਮ ਚੱਲੇ ਆ? ਕੱਲ ਰਾਤੀ ਵੀ ਕੰਮ ਤੋਂ ਆਏ, ਹੁਣ ਕਿੰਨਾ ਕੁ ਪਾਣੀ ਸੀ ਕੱਲ?
ਰਾਤ ਤਾਂ ਕਾਫੀ ਸੀਗਾ, ਰਾਤ ਤਾਂ ਟਾਇਰ ਡੁੱਬਦੇ ਸੀ।
ਅੱਛਾ, ਟਾਇਰ ਡੁੱਬਦੇ ਸੀ ਕੱਲ, ਹਨਾ? ਘਟ ਗਿਆ ਹੁਣ।
ਹਾਂ ਹਾਂ।
ਠੀਕ ਹੈ, ਚਲੋ ਅਰਦਾਸ ਕਰਦੇ ਆ ਪਾਣੀ ਹੋਰ ਘਟ ਜਵੇ। ਸੋ ਬਾਈ ਕਹਿੰਦਾ ਰਾਤ ਟਾਇਰ ਡੁੱਬਦੇ ਸੀ, ਯਾਨੀ ਗੋਡੇ ਗੋਡੇ ਪਾਣੀ ਸੀ ਰਾਤ, ਇੱਥੇ ਘਟਿਆ ਆ ਪਾਣੀ। ਸੋ ਮਜਬੂਰ ਆ ਲੋਕ ਵੀ ਕੰਮਾਂ ਤੇ ਜਾਣ ਲਈ, ਕਿਉਂਕਿ ਘਰ ਚਲਾਉਣਾ ਆ।
ਉੱਪਰ ਦੀ ਘੁੰਮਣਾ ਬਹੁਤ ਪੈਂਦਾ ਜੀ।
ਹਾਂਜੀ,
ਜਮਸ਼ੇਰ ਵੱਲ ਦੀ ਘੁੰਮਣਾ ਬਹੁਤ ਪੈਂਦਾ ਸਾਨੂੰ।
ਜੇ ਉਧਰ ਦੀ ਜਾਂਦੇ ਹਨਾ।
ਹਾਂ ਜੀ ਜੀ ਹਰਦੋ ਫਰਾਲਾ ਜੀ, ਹਰਦੋ ਫਰਾਲਾ ਪਿੰਡ ਆ ਜੀ।
ਆਪਣਾ ਪਿੰਡ ਕਿਹੜਾ ਜੀ? ਹਰਦੋ ਫਰਾਲਾ ਪਿੰਡ ਇਹਦਾ ਆਪਣਾ।
ਇਹ ਬਹੁਤ ਸਾਡੇ ਪੁਰਾਣਾ, ਇਹ ਘੱਟੋ ਘੱਟ ਚਾਲੀ ਪੰਤਾਲੀ ਸਾਲ ਪੁਰਾਣਾ। ਗਿਆਨੀ ਜੈਲ ਸਿੰਘ ਮੁੱਖ ਮੰਤਰੀ ਬਣਿਆ ਸੀਗਾ ਜੀ ਜਦੋਂ ਪੁਲ ਜਦ ਦਾ ਬਣਿਆ ਆ।
ਅੱਛਾ ਜੀ, ਇਹ ਜਦੋਂ ਦਾ ਬਣਿਆ ਹੈ ਹਨਾ,
ਇਹ ਜਦੋਂ ਦਾ ਬਣਿਆ ਆ, ਇਹ ਕਿ- ਪੁਲ ਕਿਸੇ ਟਾਈਮ ਵੀ ਧੋਖਾ ਪਬਲਿਕ ਨੂੰ ਦੇ ਸਕਦਾ ਜੀ।
ਦੇ ਸਕਦਾ। ਠੀਕ ਹੈ ਜੀ।
ਸਰਕਾਰ ਦਾ ਇਹਨਾਂ ਇਹ ਇਹ ਕੰਮ ਵੱਲ ਬਿਲਕੁਲ ਧਿਆਨ ਨਹੀਂਗਾ।
ਤੇ ਤੁਸੀਂ ਕਦੀ ਇਹ ਲਿਖ ਕੇ ਦਿੱਤਾ ਨਹੀਂ ਪਿੰਡਾਂ ਵਾਲਿਆਂ, ਸਾਡਾ ਇਹ ਰਾਹ ਹੀ ਇਹ ਆ?
ਲੈ ਕੇ ਸਰ ਪ- ਗ੍ਰਾਮ ਪੰਚਾਇਤਾਂ ਨੇ ਦੇਣਾ, ਪਬਲਿਕ ਦੇ ਅੱਜ ਕੱਲ੍ਹ ਕੌਣ ਸੁਣਦਾ? ਉਹਨਾਂ ਨੇ ਮਤੇ ਪਾ ਕੇ ਦੇਣੇ ਹੁੰਦੇ ਆ।
ਕੌਣ ਸੁਣਦਾ?
ਕੁੱਕੜ ਪਿੰਡ ਦੀ ਪੰਚਾਇਤ ਪਾ ਕੇ, ਆਹ ਪਿੰਡ ਪ- ਪ- ਪੰਜ ਸੱਤ ਪਿੰਡ ਇਕੱਠੇ ਪਾ ਕੇ।
ਠੀਕ ਆ, ਕਿਉਂਕਿ ਪੁਲ ਬਹੁਤ ਨੀਵਾਂ ਆ। ਦੇਖੋ ਇਸ ਵੇਲੇ ਪਾਣੀ ਉੱਪਰ ਦੀ ਚੱਲ ਰਿਹਾ ਆ, ਪੁਲ ਨੀਵਾਂ ਆ, ਪੁਲੀ ਆ।
ਇਹ ਪੁਲ ਦਾ ਨਾਂ ਹੀ ਆ, ਇਹ ਤਾਂ ਪੁਲ ਹੀ ਆ ਜੀ ਇੱਕ ਤਰ੍ਹਾਂ ਦੀ।
ਹਾਂ ਬਿਲਕੁਲ ਠੀਕ ਹੈ ਜੀ।
ਕਿਸੇ ਟਾਈਮ ਵੀ ਧੋਖਾ ਦੇ ਸਕਦੀ ਬਰਸਾਤ ਦੇ ਦਿਨਾਂ ਦੇ ਵਿੱਚ, ਕਿਸੇ ਟਾਈਮ ਵੀ ਐਕਸੀਡੈਂਟ ਹੋ ਗਿਆ।
ਲੋ ਜੀ,
ਰਾਤੀ ਮੈਂ ਬਾਰਾਂ ਵਜੇ ਬਿਮਾਰ ਹੋ ਗਿਆ ਜੀ।
ਜੀ ਜੀ
ਅਸੀਂ ਕਾਰ ਕਰਕੇ ਇ- ਇੱਥੋਂ ਬਾਰਾਂ ਵਜੇ ਲੰਘ ਕੇ ਗਏ ਆ।
ਅੱਛਾ ਜੀ, ਉਦੋਂ ਪਾਣੀ ਕਿੰਨਾ?
ਦੱਸੋ, ਪਾਣੀ ਇੱਦਾਂ ਹੀ ਚੱਲਦਾ ਸੀਗਾ ਜੀ, ਇੱਦੋਂ ਇੰਨਾ ਕੁ ਸੀਗਾ ਜੀ।
ਅੱਛਾ, ਜ਼ਿਆਦਾ ਸੀ ਕਿ ਘੱਟ ਸੀ ਇਹ ਤੋਂ?
ਤੇ ਲੇਕਿਨ ਸਾਡੇ ਲੰਘ ਗਏ ਸੀ, ਪਰ ਲੇਕਿਨ ਬੜੇ ਜਿਗਰੇ ਨਾਲ ਲੰਘ ਕੇ ਗਏ ਆ।
ਠੀਕ ਹੈ ਜੀ, ਠੀਕ ਆ। ਉਹ ਸੜਕ ਵੀ ਛੋਟੀ ਆ, ਜੇ ਦੋ ਵਾਹਨ ਆ ਜਾਣ ਤਾਂ ਪੁਲੀ ਤੇ ਬੰਦਾ ਫਸ ਜੂ ਇੱਥੇ ਹੈ ਨਾ।
ਸੜਕ ਬਹੁਤ ਛੋਟੀ ਹੈ ਜੀ। ਹਾਂਜੀ ਹਾਂਜੀ, ਉਹ ਗੱਭਿਓ ਧੋਖਾ ਦੇ ਕਰੈਕ ਹੋ ਜਵੇ ਜੇ ਪੁਲ, ਤਾਂ ਲੰਘਣ ਵਾਲੇ ਬੰਦੇ ਨੂੰ ਕੀ ਪਤਾ ਵੀ ਪਾਣੀ ਵਿੱਚ ਕਰੈਕ ਹੋ ਗਿਆ ਜੀ ਇਹ।
ਹਾਂਜੀ ਹਾਂਜੀ, ਕੀ ਪਤਾ। ਹਾਂ, ਆ ਜੰਮੂ ਵਾਲਾ ਪੁਲ ਹੋਇਆ ਹੀ ਆ, ਗੱਡੀਆਂ ਉੱਪਰ ਹੀ ਰਹਿ ਗਈਆਂ। ਹਾਂਜੀ, ਸੋ ਇਹ ਅੰਕਲ ਜੀ ਦਾ ਕਹਿਣਾ ਹੈ, ਹਰਦੋ ਫਰਾਲਾ ਪਿੰਡ ਆ ਜੀ।
ਹਾਂਜੀ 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 ਹਾਂਜੀ,
ਇਹ ਪੁਲ ਗਿਆਨੀ ਜੈਲ ਸਿੰਘ ਦੇ ਟਾਈਮ ਦਾ ਬਣਿਆ ਹੋਇਆ ਆ। ਉਸ ਤੋਂ ਬਾਅਦ ਕਿਸੇ ਵੀ ਸਰਕਾਰ ਨੇ ਇਹਦੀ ਸਾਰ ਨਹੀਂ ਲਈ। ਛੋਟੀ ਪੁਲੀ ਆ ਤੇ ਉੱਚਾ ਨਹੀਂ ਕੀਤਾ ਗਿਆ। ਦੇਖੋ ਰੋਡ ਉੱਚੇ ਹੋ ਗਏ, ਸਾਹਮਣੇ ਰੋਡ ਉੱਚਾ ਆ ਤੇ ਇੱਧਰ ਵੀ ਰੋਡ ਉੱਚਾ ਆ, ਪਰ ਦੋਨਾਂ ਪਾਸੇ ਰੋਡ ਉੱਚਾ ਆ ਤੇ ਪੁਲੀ ਨੀਵੀਂ ਆ, ਜਦ ਕਿ ਪੁਲੀ ਉੱਚੀ ਹੋਣੀ ਚਾਹੀਦੀ ਆ।
ਉਹ ਦੋਨੇ ਪਾਸੇ ਆ।
ਤੇ ਚਲੋ ਇਹ ਵੀ ਗ੍ਰਾਮ ਪੰਚਾਇਤਾਂ ਨੂੰ ਦੇਖਣਾ ਚਾਹੀਦਾ ਕਿ ਜਿਹੜਾ ਕੰਮ ਹੋਣ ਵਾਲਾ ਜ਼ਰੂਰ ਕਰਾਉਣ, ਕਿਉਂਕਿ ਜਦੋਂ ਪਾਣੀ ਜ਼ਿਆਦਾ ਆ ਜਾਣਾ ਤਾਂ ਇਹ ਇਹ ਤੋਂ ਰਾਹ ਰਾਹ ਜਿਹੜਾ ਬੰਦ ਹੋ ਜਾਣਾ ਬਿਲਕੁਲ ਵੀ। ਤੇ ਜੇ ਇਹ ਉੱਚਾ ਹੋਊਗਾ ਤਾਂ ਰਾਹ ਚੱਲਦਾ ਰਹੂਗਾ, ਚਾਹੇ ਪਾਣੀ ਜਿੰਨਾ ਮਰਜ਼ੀ ਆ ਜਾਵੇ। ਸੋ ਇਹ ਵੀ ਧਿਆਨ ਦੇਣ ਯੋਗ ਗੱਲ ਆ। ਤੇ ਚੱਲਦੇ ਆ ਤੁਹਾਨੂੰ ਜਮਸ਼ੇਰ ਵਾਲੇ ਪੁਲ ਤੇ ਲੈ ਕੇ ਚੱਲਦੇ, ਉੱਥੇ ਦੇ ਹਾਲਾਤ ਦਿਖਾਉਂਦੇ ਆ ਤੇ ਜੁੜੇ ਰਹੀਓ ਨਾਲ। ਤੇ ਆਪਾਂ ਦੀਵਾਲੀ ਵੀ ਤੁਹਾਨੂੰ ਲੈ ਕੇ ਜਾਵਾਂਗੇ, ਦੀਵਾਲੀ ਦੇ ਹਾਲਾਤ ਕਿੱਦਾਂ ਦੇ, ਪਾਣੀ ਕਿੰਨੇ ਪੱਧਰ ਤੱਕ, ਕਿਉਂਕਿ ਜਿਹੜੀ ਇਹੀ ਬਈ ਆ ਇਹੀ ਆਪਣੇ ਜਮਸ਼ੇਰ ਤੋਂ ਦੀਵਾਲੀ ਹੁੰਦੇ ਹੁੰਦੇ ਅੱਗੇ ਚਲੀ ਜਾਂਦੀ ਹੈ ਜੀ। ਚਲੋ ਚੱਲਦੇ ਆ ਜੀ, ਨਾਲ ਜੁੜੇ ਰਹੀਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਿਓ ਤਾਂ ਕਿ ਅੱਗੇ ਪਹੁੰਚ ਸਕੇ। ਆ ਆਪਾਂ ਪਿੱਛੇ ਨਾ ਬਈ ਵੱਲੋਂ ਆਏ ਆ, ਕੁੱਕੜ ਪਿੰਡ ਪਿੱਛੇ ਰਹਿ ਕੇ ਹਰਦੋ ਫਰਾੜੇ ਵੱਲ ਦੀ ਚੱਲੇ ਸੀ। ਆ ਦੇਖੋ ਪਾਣੀ ਜਿਹੜਾ ਨਾ ਟੁੱਟ ਕੇ ਬਾਹਰ ਵੀ ਆਇਆ ਹੋਇਆ ਆ। ਆ ਦੇਖੋ ਆ ਜੇਸੀਬੀ ਲੱਗੀ ਹੋਈ ਆ ਤੇ ਇੱਥੋਂ ਮਿੱਟੀ ਚੱਕੀ ਜਾ ਰਹੀ ਸੀ, ਟੋਆ ਹੋਣਾ ਆ, ਉਹ ਸਾਰਾ ਟੁੱਟ ਕੇ ਪਾਣੀ ਨਾ ਬਈ ਦਾ ਉਹ ਇਹਦੇ ਵਿੱਚ ਆ ਗਿਆ। ਇੱਦਾਂ ਹੀ ਬਈ ਗਾਂਹ ਚੱਲ ਜਾਂਦੀ ਆ ਜੀ, ਇੱਦਾਂ ਜਮਸ਼ੇਰ ਨੂੰ ਜਾਂਦੀ ਆ। ਆਪਾਂ ਹੁਣ ਤੁਹਾਨੂੰ ਜਮਸ਼ੇਰ ਲੈ ਕੇ ਚੱਲੇ ਆ, ਆਹੀ ਰਾਹ ਜਾਂਦਾ ਆ ਜਮਸ਼ੇਰ ਨੂੰ ਜਾਂਦੀ ਦੀ ਬਈ। ਹਰਦੋ ਫਰਾਲਾ ਗੱਭੇ ਰਹਿ ਜਾਂਦਾ ਦੋਨਾਂ, ਇੱਧਰ ਦੀ ਵੀ ਬਈ ਘੁੰਮਦੀ, ਇੱਧਰ ਦੂਜੇ ਪਾਸੇ ਵੀ ਗਈ ਬਈ ਘੁੰਮਦੀ ਆ। ਤੇ ਆਹ ਦੇਖੋ ਪਾਣੀ ਇੱਧਰ ਸਾਰੇ ਅੰਦਰ ਆ ਚੁੱਕਾ ਆ। ਤੇ ਜੇ ਪਾਣੀ ਵੱਧਦਾ ਤਾਂ ਆਹ ਰੋਡ ਡੁੱਬਣ ਨੂੰ ਟਾਈਮ ਨਹੀਂ ਲੱਗਣਾ, ਜਿਸ ਰੋਡ ਤੇ ਆਪਾਂ ਖੜੇ ਆ ਇਸ ਰੋਡ ਤੱਕ ਪਾਣੀ ਪਹੁੰਚਣ ਨੂੰ, ਕਿਉਂਕਿ ਇਹਨਾਂ ਜ਼ਮੀਨਾਂ ਤੋਂ ਰੋਡ ਥੋੜਾ ਉੱਚਾ ਆ। ਤੇ ਆਹ ਲਓ ਆਹ ਹਾਲਾਤ ਆ ਜੀ। ਸਾਨੂੰ ਹੁਣ ਸਿੱਧਾ ਜਮਸ਼ੇਰ ਲੈ ਕੇ ਚੱਲਦੇ ਆ, ਦਿਖਾਉਂਦੇ ਆ ਉੱਥੇ ਦੇ ਕੀ ਹਾਲਾਤ ਆ। ਲਓ ਜੀ, ਆਪਾਂ ਚਾਚੋਵਾਲ ਜਮਸ਼ੇਰ ਵਾਲੇ ਪੁਲ ਤੇ ਪਹੁੰਚ ਗਏ ਆ। ਚਾਚੋਵਾਲ ਦੀ ਆਏ ਆ ਆਪਾਂ, ਚਾਚੋਵਾਲ ਵੱਲ ਦੀ, ਤੇ ਦੇਖਦੇ ਇੱਥੇ ਕੀ ਹਾਲਾਤ ਆ। ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵਧਿਆ ਹੋਇਆ ਹੈ। ਜਿਹੜਾ ਪਹਿਲਾ ਪੱਧਰ ਸੀ, ਆ ਦੇਖੋ ਸਾਰਾ ਝੋਨਾ ਜਿਹੜਾ ਸੀ ਉਹ ਸਾਰਾ ਡੁੱਬ ਗਿਆ ਆ। ਤੇ ਹਾਂ, ਪਾਣੀ ਖੇਤਾਂ ਵਿੱਚ ਗਿਆ ਹੋਇਆ, ਦੇਖੋ ਹਾਲ। ਇੱਧਰ ਕੱਲ੍ਹ ਦੀ ਬਚੀ ਹੋਈ ਨਿਆਜ਼ ਕੋਈ ਪਾ ਕੇ ਗਿਆ ਆ ਤੇ ਉਹ ਸਾਰੇ ਜੀ ਖਾਣ ਡਏ ਆ। ਆ ਦਰਵੇਸ਼ ਨੇ ਆਪਣੇ ਖਾ ਲਈ ਆ ਤੇ ਬਾਕੀ ਉਹ ਨਿਆਣਿਆਂ ਲਈ ਛੱਡਤੀ ਆ। ਸੜਕਾਂ ਕਾਂ ਇਕੱਠੇ ਹੋਏ ਆ। ਪੁਲ ਤੇ ਵਾਹਵਾ ਰੌਣਕ ਲੱਗੀ ਰਹਿੰਦੀ ਆ ਜੀ, ਕੋਈ ਨਾ ਕੋਈ ਆਇਆ ਹੀ ਰਹਿੰਦਾ ਇੱਥੇ ਮਾਲ ਪੱਤਾ ਖਾਣ ਪੀਣ ਇਹਨਾਂ ਲਈ ਵੀ। ਸੋ ਆਹ ਵਾ ਹਾਲਾਤ ਪਾਣੀ ਦੇ ਜਿਹੜੇ ਇੱਥੇ ਦੇ ਆ। ਸੋ ਪਾਣੀ ਬਹੁਤ ਜ਼ਿਆਦਾ ਬਾਹਰ ਆਇਆ ਆ। ਉਹ ਦੇਖੋ ਬਈ ਉੱਧਰ ਚੱਲ ਜਾਂਦੀ ਆ ਇੱਥੇ ਘੁੰਮ ਕੇ। ਇਹ ਪਿੱਛੇ ਕੁੱਕੜ ਪਿੰਡ ਤੋਂ ਇੱਧਰੋਂ ਬਈ ਆਉਂਦੀ, ਦੇਖੋ ਆਪਾਂ ਇੱਧਰੋਂ ਆਏ ਆ, ਕੁੱਕੜ ਪਿੰਡ ਤੋਂ ਘੁੰਮ ਘੁੰਮਦੀ ਘੁਮਾਉਂਦੀ ਬਈ ਜਿਹੜੀ ਆ ਉਹ ਇੱਥੇ ਪਹੁੰਚਦੀ ਆ। ਤੇ ਉਹ ਸਾਹਮਣੇ ਵੀ ਖੇਤਾਂ ਵਿੱਚ ਬਾਹਰ ਪਾਣੀ ਗਿਆ ਹੋਇਆ ਆ ਬਾਰਡਰ ਤੋਂ, ਇੱਥੇ ਵੀ ਆ ਪਾਣੀ ਬਾਹਰ ਆਇਆ ਹੋਇਆ ਆ। ਪਹਿਲਾਂ ਪਾਣੀ ਨੀਵਾਂ ਸੀਗਾ ਬਹੁਤ, ਆ ਜਿਹੜਾ ਏਰੀਆ ਹਨਾ, ਇਹ ਵੀ ਇਹਦਾ ਬਾਰਡਰ ਆ। ਸੋ ਇਹ ਹਾਲਾਤ ਆ ਜਮਸ਼ੇਰ ਵਾਲੀ ਬਈ ਦੇ। ਚਾਚੋਵਾਲ ਵਾਲੇ ਪੁਲ ਤੇ ਵੀ ਆਪਾਂ ਡਰੋਨ ਨਾਲ ਦੇਖਣ ਲੱਗੇ ਕਿ ਕਿੰਨਾ ਕੁ ਏਰੀਆ ਜਿਹੜਾ ਵਿੱਚ ਪਾਣੀ ਗਿਆ, ਖੇਤ ਆ। ਸੋ ਦੇਖਦੇ ਆ, ਥੋੜੇ ਸ਼ਾਟ ਲੈਣੇ ਇੱਥੋਂ ਵੀ, ਆਪਾਂ ਨੂੰ ਪਤਾ ਲੱਗ ਜਾਊਗਾ ਕਿਹੜੇ ਕਿਹੜੇ ਖੇਤ ਨੀਵੇਂ ਸੀ, ਇੱਥੇ ਪਾਣੀ ਵੜਿਆ ਹੋਇਆ ਆ। ਸੋ ਡਰੋਨ ਆਪਣਾ ਤਿਆਰ ਆ ਜੀ, ਕਰਦੇ ਆ ਸਟਾਰਟ ਇਹਨੂੰ। ਆ ਦੇਖੋ ਇੱਥੇ ਸਕਰੀਨ ਤੇ ਸਾਰਾ ਕੁਝ ਆ ਜਾਂਦਾ ਆ। ਤੇ ਲਓ ਜੀ, ਤੇ ਇਹਦੇ ਸ਼ਾਟ ਤੁਸੀਂ ਹੁਣ ਅੱਗੇ ਦੇਖੋਗੇ। ਇਹ ਹੁਣ ਤੁਸੀਂ ਜਮਸ਼ੇਰ ਦਾ ਏਰੀਆ ਦੇਖ ਰਹੇ, ਜਮਸ਼ੇਰ ਵਾਲੇ ਪੁਲ ਤੋਂ ਆਪਾਂ ਡਰੋਨ ਉਡਾਇਆ ਹੈ ਜੀ ਤੇ ਇਹ ਬੈਕ ਸਾਈਡ ਨੂੰ ਜਾ ਰਹੇ ਆ। ਦੇਖੋ ਕੁ- ਕੁੱਕੜ ਪਿੰਡ ਤੋਂ ਜਿਹੜੀ ਬਈ ਆ ਰਹੀ ਆ, ਦੇਖੋ ਇੱਥੋਂ ਵੀ ਬਈ ਜਿਹੜੀ ਆ ਖੇਤਾਂ ਵੱਲ ਗਈ ਹੋਈ ਆ, ਬਾਹਰ ਹੋਇਆ ਪਾਣੀ ਖੇਤਾਂ ਵਿੱਚ। ਤੇ ਆਹ ਆਪਣਾ ਜਮਸ਼ੇਰ ਵਾਲਾ ਪੁਲ ਆ ਗਿਆ ਜੀ, ਆਹ ਦੇਖ ਲਓ। ਤੇ ਇਹ ਪਿੱਛੋਂ ਜਮਸ਼ੇਰ ਆਪਣੇ ਕੁੱਕੜ ਪਿੰਡ ਤੋਂ ਜਿਹੜੀ ਬਈ ਆਉਂਦੀ ਉਹੀ ਬਈ ਆ ਤੇ ਅੱਗੇ ਚਲੀ ਜਾਂਦੀ ਆ। ਇਹ ਪੁਲ ਉੱਚਾ ਹੋਣ ਕਰਕੇ ਬਹੁਤ ਜ਼ਿਆਦਾ ਬਚਾਅ ਆ। ਜਿੱਦਾਂ ਤੁਸੀਂ ਦੇਖਿਆ ਕੁੱਕੜ ਪਿੰਡ ਵਾਲਾ ਪੁਲ ਸੀ, ਉਹ ਨੀਵਾਂ ਆ, ਪੁਲੀ ਆ ਛੋਟੀ, ਤੇ ਇਹ ਪੁਲ ਉੱਚਾ ਹੋਣ ਕਰਕੇ ਬਹੁਤ ਬਚਾਅ ਆ ਤੇ ਚਾਲੂ ਰਹਿੰਦਾ ਆ। ਪਰ ਪਾਣੀ ਦਾ ਪੱਧਰ ਆ ਦੇਖੋ, ਪ- ਪੁਲ ਪਾਰ ਕਰਦੇ ਸਾਰ ਹੀ ਪਾਣੀ ਜਿਹੜਾ ਬਾਹਰ ਆਇਆ ਹੋਇਆ ਆ ਖੇਤਾਂ ਵਿੱਚ। ਸੇਮ ਕੁੱਕੜ ਪਿੰਡ ਵਾਲੇ ਹਾਲਾਤ ਹੀ ਆ, ਜਿੱਥੇ ਇੱਥੇ ਨੀਵੇਂ ਖੇਤ ਆ ਉੱਥੇ ਉੱਥੇ ਪਾਣੀ ਆ ਸਾਰਾ ਬਾਹਰ ਖੇਤਾਂ ਵਿੱਚ ਗਿਆ ਹੋਇਆ ਤੇ ਖੇਤ ਨੁਕਸਾਨ ਹੋ ਗਿਆ ਜਿਹੜਾ ਅ, ਕਿਸਾਨਾਂ ਦਾ।
ਇੱਥੇ ਵੀ ਜੇ ਪਾਣੀ ਦਾ ਪੱਧਰ ਵੱਧਦਾ ਆ ਤਾਂ ਜਿਹੜੇ ਹੋਰ ਨਾਲ ਲੱਗਦੇ ਖੇਤਾਂ, ਦੇਖੋ ਸਾਰਾ ਖੇਤਾਂ ਵਿੱਚ ਪਾਣੀ ਘੁੰਮਿਆ ਹੋਇਆ ਆ। ਜਿਨ੍ਹਾਂ ਦੇ ਖੇਤ ਉਹਨਾਂ ਨੂੰ ਪਤਾ ਹੁੰਦਾ, ਕਈ ਵਾਰ ਆਪਾਂ ਨੂੰ ਘਰ ਬੈਠਿਆਂ ਨੂੰ ਇਹ ਚੀਜ਼ ਨਹੀਂ ਪਤਾ ਲੱਗਦੀ। ਇਸ ਲਈ ਡਰੋਨ ਦਾ ਇਹੀ ਫਾਇਦਾ ਹੋਇਆ ਕਿ ਆਪਾਂ ਨੂੰ ਇਹ ਸਾਰਾ ਏਰੀਆ ਦਿਸ ਪਿਆ ਕਿ ਪਾਣੀ ਵਾਕਈ ਬਾਹਰ ਗਿਆ ਹੋਇਆ ਖੇਤਾਂ ਦੇ ਵਿੱਚ, ਬਈ ਤੋਂ ਇੰਨਾ ਪਾਣੀ ਦਾ ਪੱਧਰ ਵਧਿਆ ਹੋਇਆ ਆ। ਆਹ ਲਓ ਜੀ, ਆਹ ਆਪਣਾ ਪੁਲ ਆ ਜਮਸ਼ੇਰ ਵਾਲਾ, ਜਿੱਥੇ ਆਪਾਂ ਖੜ੍ਹੇ ਹੋ ਕੇ ਵੀਡੀਓ ਬਣਾ ਰਹੇ ਹਾਂ। ਸੋ ਪੁਲ ਇਹ ਥੋੜ੍ਹਾ ਚਿਰ ਹੀ ਹੋਇਆ ਬਣਨ ਨੂੰ, ਸਮਝ ਲਓ ਕਿ ਉਸ ਪੁਲੀ ਤੋਂ ਬਾਅਦ ਹੀ ਬਣਿਆ ਆ। ਅਤੇ ਇਹ ਠੀਕ ਆ ਸਾਰਾ ਕੁਛ, ਪਾਣੀ ਦਾ ਪੱਧਰ ਅੱਗੇ ਨਾਲੋਂ ਵਧੀਆ ਆ ਜਿੰਨਾ ਪਹਿਲਾਂ ਸੀਗਾ। ਅਤੇ ਹਾਲੇ ਤੱਕ ਅਰਦਾਸ ਕਰਦੇ ਹਾਂ ਕਿ ਅੱਗੇ ਨਾ ਵਧੇ ਤਾਂ ਬਹੁਤ ਵਧੀਆ ਗੱਲ ਆ ਜੀ। ਤੁਸੀਂ ਵੀ ਕਰਿਓ ਅਰਦਾਸ। ਲਓ ਜੀ, ਆਪਾਂ ਪਹੁੰਚ ਗਏ ਹਾਂ ਦੀਵਾਲੀ ਵਾਲੇ ਪੁਲ ਤੇ, ਜਿਹੜਾ ਜੰਡਿਆਲੇ ਨੂੰ ਜਾਂਦਾ ਆ। ਸੋ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵਧਿਆ ਹੋਇਆ, ਉਹੀ ਬਈ ਆ, ਪਰ ਇੱਦਾਂ ਆ ਕਿ ਕਿਤੇ ਖੇਤ ਉੱਚੇ ਆ, ਕਿਤੇ ਨੀਵੇਂ ਆ। ਤੇ ਇੱਥੇ ਜਿਹੜਾ ਪਾਣੀ ਆ, ਜਿਹੜੀ ਸਕੂਲ ਆ, ਉਹ ਸਕੂਲ ਦੀ ਕੰਧ ਜਾ ਕੇ ਲੱਗਾ ਹੋਇਆ ਤੇ ਇਸ ਪਾਸੇ ਵੀ ਪਾਣੀ ਸਾਰਾ ਨਾ ਖੇਤਾਂ ਵਿੱਚ ਵੜਿਆ ਹੋਇਆ, ਕਿਉਂਕਿ ਮਿੱਟੀ ਚੱਕੀ ਹੋਈ ਆ। ਆਹ ਲਓ, ਇਸ ਸਾਈਡ ਵੀ ਦੇਖੋਗੇ ਤਾਂ ਪਾਣੀ ਬਾਹਰ ਆ। ਤੇ ਆਹ ਜਿਹੜੇ ਪੁਲ ਦੇ ਹਾਲਾਤ ਆ ਬਹੁਤ ਖਸਤਾ। ਜਦੋਂ ਕੋਈ ਵੀ ਗੱਡੀ ਵੱਡੀ ਲੰਘਦੀ ਆ, ਬੱਸ ਲੰਘਦੀ ਆ ਨਾ, ਤੇ ਇਹ ਕੰਬਦਾ ਆ, ਬਹੁਤ ਜ਼ਿਆਦਾ ਕੰਬਦਾ ਇਹ, ਕਿ ਜਿੱਦਾਂ ਹੁਣੇ ਡਿੱਗ ਪੈਣਾ ਹੁੰਦਾ ਆ। ਬਹੁਤ ਵਾਰ ਇਹ ਹੋ ਚੁੱਕਾ ਕਿ ਇਸ ਪੁਲ ਤੇ ਖੱਡੇ ਪੈ ਚੁੱਕੇ ਆ। ਖੱਡਿਆਂ ਖੱਡਿਆਂ ਨੂੰ ਦੇਖੋ, ਆਹ ਦੇਖੋ, ਕੰਕਰੀਟ ਦੇ ਨਾਲ ਪੂਰ ਦਿੱਤਾ ਜਾਂਦਾ ਆ ਤੇ ਪਰ ਟੀਅਰ ਬਾਹਰ ਨਿਕਲੇ ਹੋਏ ਆ। ਆਹ ਦੇਖੋ, ਟੀਅਰ ਬਾਹਰ ਨਿਕਲੇ ਹੋਏ ਆ। ਆਹ ਦੇਖੋ, ਸਾਰੀ ਉੱਪਰੋਂ ਜਿਹੜੀ ਕੰਕਰੀਟ ਆ ਮਿਟ ਚੁੱਕੀ ਆ। ਆਹ ਦੇਖੋ ਟੀਅਰ ਜਿਹੜੇ ਆ, ਆਹ ਦੇਖੋ, ਇੱਦਾਂ ਸਾਰੇ ਪੁਲ ਦੇ ਹਾਲਾਤ ਆ ਕਿ ਕੱਲ੍ਹ ਨੂੰ ਜੇ ਜ਼ਿਆਦਾ ਕੋਈ ਵੱਡੀ ਆਫਤ ਆਉਂਦੀ ਆ ਤਾਂ ਇਹ ਪੁਲ ਕਾਰਗਰ ਨਹੀਂ ਹੈਗਾ। ਆਹ ਦੇਖ ਲਓ, ਆਹ ਹਾਲਾਤ ਆ ਜੀ। ਰੋਜ਼ ਕਿੰਨੇ ਲੋਕ ਟਰੱਕਾਂ, ਬੱਸਾਂ, ਗੱਡੀਆਂ, ਟਰਾਲੀਆਂ ਲੈ ਕੇ ਇੱਥੋਂ ਲੰਘਦੇ ਆ, ਪਰ ਇਸ ਪੁਲ ਦਾ ਹਾਲ ਤੁਸੀਂ ਆਪ ਦੇਖ ਲਓ। ਰੋਜ਼ ਇੱਥੋਂ ਜਿਹੜੇ ਲੰਘਦੇ ਆ ਉਹ ਦੱਸ ਸਕਦੇ ਆ। ਇਹ ਜਿਹੜੇ ਇਹ ਟੋਏ ਪਏ ਆ, ਇਹ ਗੱਡੀਆਂ ਮੋਟਰਸਾਈਕਲ ਵੱਧ ਭੰਦੇ ਆ। ਤੇ ਆਹ ਦੇਖੋ, ਇੱਥੇ ਕੰਕਰੀਟ ਅੱਗੇ ਵੀ ਇੱਥੇ ਟੋਆ ਪੈ ਗਿਆ ਸੀ, ਆ ਕੰਕਰੀਟ ਪਾ ਕੇ ਉਹ ਟੋਆ ਪੂਰ ਪੂਰ ਦਿੱਤਾ ਗਿਆ। ਤੇ ਵੱਡੇ ਵੱਡੇ ਟੋਏ ਪਏ ਹੋਏ ਇਹਦੇ ਵਿੱਚ। ਆਹ ਦੇਖੋ, ਟੋਏ ਜਿਹੜੇ ਖੱਡੇ ਆ ਨਾ, ਆਹ ਦੇਖੋ, ਜਿਹੜੀਆਂ ਉਹ ਗਾਡਰੀਆਂ ਆ ਉਹ ਦਿਸਣ ਲੱਗ ਪਈਆਂ। ਆਹ ਗਾਂਹ ਵੀ ਇਹੀ ਹਾਲ ਆ, ਦੋ ਤਿੰਨ ਵਾਰ ਖੱਡਾ ਪੈ ਚੁੱਕਾ ਆ। ਤੇ ਜੇ ਕੱਲ੍ਹ ਨੂੰ ਕੋਈ ਵੱਡੀ ਆਫਤ ਆਉਂਦੀ ਆ, ਇਸ ਬਈ ਵਿੱਚ ਹੜ੍ਹ ਦੇ ਹਾਲਾਤ ਬਣਦੇ ਆ, ਤਾਂ ਇਹ ਪੁਲ ਖਤਰੇ ਦੀ ਘੰਟੀ ਵਜਾਊਗਾ ਜੀ, ਜੋ ਇਹਦੇ ਹਾਲਾਤ ਆ। ਕਿਉਂਕਿ ਇਹ ਪੁਲ ਅੱਜ ਦਾ ਨਹੀਂ, ਬਹੁਤ ਪੁਰਾਣਾ ਪੁਲ ਆ। ਬਹੁਤ ਚਿਰ ਤੋਂ ਇਸ ਏਰੀਏ ਦੇ ਲੋਕ ਮੰਗ ਕਰ ਰਹੇ ਆ ਨਵੇਂ ਪੁਲ ਦੀ, ਪਰ ਪੁਲ ਨਹੀਂ ਬਣਿਆ। ਤੇ ਇਸ ਵੇਲੇ ਹਾਲਾਤ ਤੁਹਾਨੂੰ ਡਰੋਨ ਨਾਲ ਵੀ ਦਿਖਾ ਦਿੰਦੇ ਆ। ਉਹ ਸਾਹਮਣੇ ਸਕੂਲ ਆ ਜੀ, ਉਹਦੀ ਕੰਧ ਨਾਲ ਜਿਹੜਾ ਪਾਣੀ ਇਸ ਵੇਲੇ ਲੱਗ ਚੁੱਕਾ ਆ। ਇੱਧਰ ਵੀ ਪਾਣੀ ਖੇਤਾਂ ਵਿੱਚ ਗਿਆ ਹੋਇਆ ਆ। ਉਹ ਡਰੋਨ ਉਡਾਉਂਦੇ ਆ, ਉਹਦੇ ਤੁਹਾਨੂੰ ਸਾਫ਼-ਸਾਫ਼ ਸਾਰਾ ਕੁਝ ਦਿਸ ਪੈਣਾ ਆ। ਸੋ ਇਹ ਜੰਡਿਆਲੇ ਨੂੰ ਜਾਂਦਾ ਰਾਹ ਜੀ, ਜੰਡਿਆਲੇ ਚਲੇ ਜਾਂਦਾ ਆ। ਸੋ ਮੇਨ ਹੱਬ ਆ ਇਹ ਪੁਲ, ਤੇ ਬੇਨਤੀ ਆ ਪ੍ਰਸ਼ਾਸਨ ਨੂੰ ਆਉਣ ਵਾਲੇ ਸਮੇਂ 'ਚ ਪੁਲ ਨਵਾਂ ਬਣ ਜਾਵੇ ਤਾਂ ਬਹੁਤ ਵਧੀਆ ਗੱਲ ਆ। ਆ ਦੇਖੋ ਗੱਡੀ ਲੰਘੀ, ਆਪਾਂ ਖੜੇ ਨਾ, ਪੂਰਾ ਕੰਬਦਾ ਆ ਪੁਲ ਕਿ ਹੁਣੀ ਡਿੱਗ ਪੈਣਾ ਆ। ਇਹ ਹਾਲਾਤ ਆ ਪੁਲ ਦੇ। ਕੁੱਕੜ ਪਿੰਡ ਤੇ ਜਮਸ਼ੇਰ ਤੋਂ ਬਾਅਦ ਆਪਾਂ ਆ ਗਏ ਆ ਜੀ ਦੀਵਾਲੀ। ਤੁਹਾਨੂੰ ਦੱਸ ਹੀ ਦਿੱਤਾ, ਦੀਵਾਲੀ ਵਾਲੇ ਪੁਲ ਦੇ ਉੱਤੇ ਖੜੇ ਹੋ ਕੇ ਆ ਵੀਡੀਓ ਬਣਾ ਰਹੇ ਆ। ਆ ਦੇਖੋ ਸੇਮ ਇੱਥੇ ਵੀ ਖੇਤਾਂ ਦੇ ਵਿੱਚ ਪਾਣੀ ਜਾ ਚੁੱਕਾ ਆ। ਪਾਣੀ ਬਹੁਤ ਜ਼ਿਆਦਾ ਬਾਹਰ ਆਇਆ ਹੋਇਆ, ਥੋੜ੍ਹਾ ਨਹੀਂ ਹੈਗਾ। ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵਧਿਆ ਹੋਇਆ ਹੈ। ਜਿਹੜੇ ਨੀਵੇਂ ਖੇਤ ਆ ਉਹ ਡੁੱਬ ਗਏ ਆ, ਝੋਨਾ ਉਹ ਮਰ ਗਿਆ ਆ ਕਿਸਾਨਾਂ ਦਾ। ਸੋ ਦੀਵਾਲੀ ਪਿੰਡ ਬਿਲਕੁਲ ਜ਼ਿਆਦਾ ਨਾਲ ਲੱਗਦਾ ਆ। ਜਦੋਂ ਬਈ ਤੋਂ ਆਪਾਂ ਪੁਲ ਤੋਂ ਪਿੱਛੇ ਨਾ ਬਿਲਕੁਲ ਨਾਲ ਹੀ ਬਹੁਤ ਜਲਦੀ ਪਾਣੀ ਇੱਥੇ ਆ ਜਾਂਦਾ। ਇਹ ਆਪਣਾ ਦੀਵਾਲੀ ਤੋਂ ਜਿਹੜਾ ਜੰਡਿਆਲੇ ਨੂੰ ਪੁਲ ਜਾਂਦਾ ਆ, ਉਹਦੇ 'ਤੇ ਖੜ੍ਹੇ ਆ ਆਪਾਂ। ਅਤੇ ਪੁਲ ਦੇ ਵੀ ਬਾਹਲੇ ਵਧੀਆ ਹਾਲਾਤ ਨਹੀਂ, ਤੁਸੀਂ ਦੇਖ ਹੀ ਲਏ ਪਿੱਛੇ ਵੀਡੀਓ ਵਿੱਚ। ਆ ਦੇਖੋ ਸਾਰਾ ਪਾਣੀ ਬਾਹਰ ਆਇਆ ਹੋਇਆ, ਦੂਰ ਦੂਰ ਤੱਕ ਨਿਗਾਹ ਜਾਂਦੀ ਆ। ਇਹੀ ਦਿਖਦਾ ਆ ਕਿ ਪਾਣੀ ਜਿਹੜਾ ਆ ਉਹ ਖੇਤਾਂ ਦੇ ਵਿੱਚ ਘੁੰਮਿਆ ਹੋਇਆ ਆ। ਅਤੇ ਉਹ ਸੋ ਹਾਲਾਤ ਨ ਨਾਜ਼ੁਕ ਹੀ ਆ, ਬਹੁਤ ਜ਼ਿਆਦਾ ਨਾਜ਼ੁਕ ਆ। ਦੇਖੋ ਖੇਤ ਸਾਰੇ ਪਾਸੇ ਦੇਖੀਏ ਤਾਂ ਇਹੀ ਹਾਲਾਤ ਹੈ। ਕੁੱਕੜ ਪਿੰਡ ਜਮਸ਼ੇਰ ਦੀਵਾਲੀ ਤੱਕ ਦੇ ਹਾਲਾਤ ਆ ਇਹ। ਜਿੱਥੇ ਇੱਥੋਂ ਬਈ ਵਗਦੀ ਹੋਣੀ ਆ, ਉੱਥੇ ਉੱਥੇ ਨੁਕਸਾਨ ਤਾਂ ਬਹੁਤ ਹੋ ਰਿਹਾ ਇਸ ਵੇਲੇ ਵੀ, ਕਿਉਂਕਿ ਪਾਣੀ ਦਾ ਪੱਧਰ ਵਧਿਆ ਹੋਇਆ ਆ। ਜੋ ਪਿਛਲੇ ਦਿਨਾਂ ਦੇ ਵਿੱਚ ਇੰਨੀ ਜ਼ਿਆਦਾ ਬਰਸਾਤ ਹੋਈ ਆ ਅਤੇ ਅੱਜ ਵੀ ਬੱਦਲ ਹੋਏ ਆ, ਬਹੁਤ ਜ਼ਿਆਦਾ ਪਾਣੀ ਬਾਹਰ ਆ ਬਈ ਤੋਂ। ਬਈ ਦੇ ਕੰਢੇ ਸਾਫ਼ ਦਿਸਦੇ ਆ, ਕਿਉਂਕਿ ਬਈ ਦੇ ਕੰਢਿਆਂ 'ਤੇ ਬਹੁਤ ਜ਼ਿਆਦਾ ਦਰੱਖਤ ਆ, ਹੋਰ ਪੇੜ ਪੌਦੇ ਆ, ਇਸ ਕਰਕੇ ਗਏ ਬਈ ਦੇ ਕੰਢੇ ਤੁਸੀਂ ਦੇਖ ਹੀ ਸਕਦੇ ਹੋ। ਦੇਖੋ ਐਨ ਦੀਦੀ ਆ ਬਈ ਜਿਹੜੀ ਆ, ਇਹ ਕਿੱਦਾਂ ਕਾਲੀ ਬਈ ਕਹਿੰਦੇ ਇਹਨੂੰ, ਕਾਲੀ ਬਈ ਕਿੱਦਾਂ ਬਲ ਬਲੇਵੇਂ ਖਾਂਦੀ ਅੱਗੇ ਵੱਧਦੀ ਆ ਅਤੇ ਨਾਲ ਨਾਲ ਜਿਹੜੇ ਖੇਤ ਪੈਂਦੇ ਆ ਉਹਨਾਂ ਦੇ ਵਿੱਚ ਪਾਣੀ ਕਿੱਦਾਂ ਵੜਿਆ ਹੋਇਆ ਆ। ਸੋ ਉੱਨੀ ਸੌ ਅਠਾਸੀ ਵਾਲੇ ਹਾਲਾਤ ਨਾ ਬਣਨ, ਇਹ ਅਰਦਾਸ ਆ ਸਾਰਿਆਂ ਦੀ, ਕਿਉਂਕਿ ਇਕੱਲਾ ਕਿਸਾਨ ਨਹੀਂ ਮਰਦਾ, ਉਹਦੇ ਨਾਲ ਬਾਕੀ ਸਾਰੇ ਤਬਕੇ ਇਹ ਪਾਣੀ ਵਿੱਚ ਡੁੱਬ ਜਾਂਦੇ ਜਦੋਂ ਪਾਣੀ ਆਉਂਦਾ ਆ। ਸੋ ਤੁਸੀਂ ਵੀ ਆਪਣੇ ਘਰਾਂ 'ਚ ਬੈਠੇ ਅਰਦਾਸ ਜ਼ਰੂਰ ਕਰਿਓ ਕਿ ਬਰਸਾਤ ਨਾ ਆਵੇ। ਜਿਹੜਾ ਨੁਕਸਾਨ ਹੋਣਾ ਸੀ ਉਹ ਹੋ ਗਿਆ। ਇਕੱਲਾ ਪੰਜਾਬ ਇਹ ਮਾਰ ਨਹੀਂ ਝੱਲ ਰਿਹਾ, ਇਸ ਵੇਲੇ ਦੁਨੀਆ ਦੇ ਬਹੁਤ ਸਾਰੇ ਦੇਸ਼ ਆ ਜਿੱਥੇ ਹੜ੍ਹ ਆਏ ਹੋਏ ਆ, ਬੱਦਲ ਫਟੇ ਆ। ਹਿਮਾਚਲ, ਜੰਮੂ ਕਸ਼ਮੀਰ ਤੋਂ ਲਾ ਕੇ ਕੰਨਿਆ ਕੁਮਾਰੀ ਤੱਕ ਬਹੁਤ ਇੱਦਾਂ ਦੇ ਏਰੀਆ ਇੰਡੀਆ ਦੇ ਵਿੱਚ ਵੀ ਜਿੱਥੇ ਬਹੁਤ ਸਾਰਾ ਪਾਣੀ ਆਇਆ, ਹੜ੍ਹਾਂ ਦੀ ਮਾਰ ਲੋਕ ਝੱਲ ਰਹੇ ਆ।
ਸੋ ਇਹਨੂੰ ਚਾਹੇ ਕੁਦਰਤੀ ਆਫਤ ਕਹਿ ਲਓ ਜਾਂ ਇੱਕ ਦੂਜੇ ਦੇ ਬਲੇਮ ਲਾਈ ਚਲੋ, ਪਰ ਦੁੱਖ ਦੀ ਘੜੀ ਆ ਜੀ ਤੇ ਅਰਦਾਸ ਬਹੁਤ ਜ਼ਰੂਰੀ ਆ। ਅਰਦਾਸ ਕਰਿਓ, ਮਹਾਰਾਜ ਅਰਦਾਸ ਸੁਣਦੇ ਆ। ਸੋ ਆਹ ਆ ਗਿਆ ਜੀ ਇੱਧਰ ਸਕੂਲ, ਜਿਹੜਾ ਦੀਵਾਲੀ ਸਕੂਲ ਆ ਜੀ, ਉਹਦੀ ਕੰਧ ਨਾਲ ਪਾਣੀ ਲੱਗਾ ਹੋਇਆ ਇਸ ਵੇਲੇ ਤੇ ਇੰਨਾ ਜ਼ਿਆਦਾ ਪਾਣੀ ਆਇਆ ਹੋਇਆ ਆ ਬਈ ਦੇ ਵਿੱਚ। ਤੇ ਇਹ ਪੁਲ ਦੇ ਹਾਲਾਤ ਇੱਦਾਂ ਦੇ ਆ, ਬੱਸ ਲੰਘੀ ਆ ਤਾਂ ਪੂਰਾ ਕੰਬ ਜਾਂਦਾ, ਜਦੋਂ ਬੱਸ ਟਰੱਕ ਲੰਘਦਾ ਤਾਂ ਪੁਲ ਕੰਬ ਜਾਂਦਾ ਆ। ਤੇ ਆਵਾਜਾਈ ਤੁਸੀਂ ਦੇਖ ਹੀ ਸਕਦੇ ਕਿੰਨੀ ਜ਼ਿਆਦਾ ਆਵਾਜਾਈ ਆ ਇਸ ਪੁਲ ਤੇ।
ਲਓ ਜੀ, ਡਰੋਨ ਸ਼ਾਟ ਆਪਾਂ ਲੈ ਲਏ ਆ ਤੇ ਤੁਸੀਂ ਐਡ ਔਨ ਦੇਖ ਹੀ ਲਏ ਆ, ਐਡ ਔਨ ਹੋ ਗਏ ਆਪਣੇ। ਤੇ ਹੁਣ ਇਹਨੂੰ ਕਰ ਲਈ ਆਫ, ਬੈਟਰੀ ਵੀ ਖਤਮ ਹੋ ਗਈ ਆ। ਤੇ ਟ੍ਰੈਫਿਕ ਦੇਖੋ ਇਸ ਪੁਲ ਤੇ ਬਹੁਤ ਹੁੰਦਾ ਆ, ਪਰ ਇਸ ਪੁਲ ਦਾ ਕੋਈ ਹੱਲ ਨਹੀਂ ਹੋਇਆ ਹਾਲੇ ਤੱਕ, ਕਿਉਂਕਿ ਪੁਲ ਛੋਟਾ ਆ ਤੇ ਪੁਰਾਣਾ ਬਹੁਤ ਆ। ਤੇ ਪਾਣੀ ਦਾ ਪੱਧਰ ਬਿਲਕੁਲ ਉੱਪਰ ਆ ਇਸ ਵੇਲੇ। ਆਉਣ ਵਾਲੇ ਸਮੇਂ 'ਚ ਕੁਛ ਵੀ ਹੋ ਸਕਦਾ ਹੈ। ਸੋ ਅਰਦਾਸ ਕਰੀਏ ਕਿ ਬਹੁਤ ਸਾਰੇ ਪਿੰਡ ਇਸ ਬਈ ਦੀ ਮਾਰ ਝੱਲਦੇ ਜਦੋਂ ਹੜ੍ਹ ਆਉਂਦਾ ਆ। ਉੱਨੀ ਸੌ ਅਠਾਸੀ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ ਆਪਣੇ ਏਰੀਏ ਦਾ ਵੀ। ਤੇ ਆਹ ਹਾਲਾਤ ਆ, ਬੱਦਲ ਪੂਰਾ ਫੇਹ ਹੋਇਆ ਆ, ਮੀਂਹ ਦਾ ਕੁਛ ਨਹੀਂ ਪਤਾ। ਤੇ ਪਿੱਛੇ ਹਿਮਾਚਲ 'ਚ ਵੀ ਮੀਂਹ ਲਗਾਤਾਰ ਪੈ ਰਿਹਾ ਆ, ਜਿਹੜਾ ਕਿ ਨਹੀਂ ਹਟ ਰਿਹਾ। ਸੋ ਠੀਕ ਹੈ ਜੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਡੀ ਕੀ ਰਾਏ ਆ ਇਹਨਾਂ ਪੁਲਾਂ ਬਾਰੇ, ਕੁੱਕੜ ਪਿੰਡ ਦੀ ਪੁਲੀ ਬਾਰੇ। ਤੇ ਅਰਦਾਸ 'ਚ ਵਾਹਿਗੁਰੂ ਜ਼ਰੂਰ ਲਿਖਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਸਾਰੀਆਂ ਅਪਡੇਟ ਲੈਣ ਲਈ ਜੀ।